ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਹਨੂੰ ਕਹਿ ਲਈਏ ਹਿਸਟੋਰੀਕਲ ਰਿਕਵਰੀ ਜਿਹੜੀ ਉਹ ਕੀਤੀ ਹੈ। ਅੜਤਾਲੀ ਕਿਲੋ ਅੜਤਾਲੀ ਕਿਲੋ ਹੈਰੋਇਨ ਤੇ ਇੱਕੀ ਲੱਖ ਰੁਪਏ ਦੀ ਡਰੱਗ ਮਨੀ ਪੁਲਿਸ ਨੇ ਰਿਕਵਰ ਕੀਤੀ ਹੈ। ਸਾਡੇ ਨਾਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੈਗੇ ਨੇ, ਗੱਲਬਾਤ ਕਰਦੇ। ਸਰ, ਮੋਟਾ ਮੋਟਾ ਜਾਣਕਾਰੀ ਅ, ਹਾਸਲ ਕਰਨੀ ਚਾਹੁੰਦੇ ਵੀ ਕਿੱਦਾਂ ਕੀ ਮਾਮਲਾ ਹੈਗਾ, ਕਿਵੇਂ ਤੁਹਾਨੂੰ ਪਤਾ ਲੱਗਿਆ ਸਾਰੇ ਮਾਮਲੇ?
ਇਹ ਪੁਰਾਣੇ ਕੇਸਸ ਸੀਗੇ ਜੀ, delhi ਪੁਲਿਸ ਦੇ ਵੀ ਚੱਲ ਰਹੇ ਸੀਗੇ, ਜੇ ਕੇ ਪੁਲਿਸ ਅਹ, ਵੀ ਲੱਗੀ ਹੋਈ ਸੀਗੀ।
ਜੀ।
ਜੇ ਕੇ ਪੁਲਿਸ ਨੇ ਤੀਹ ਕੇਜੀ ਹੈਰੋਇਨ ਰਿਕਵਰ ਕੀਤੀ ਸੀਗੀ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ।
ਹਾਂਜੀ ਹਾਂਜੀ
ਦੋ ਸਾਲ ਪਹਿਲਾਂ ਢਾਈ ਸੌ ਸਾਢੇ ਤਿੰਨ ਸੌ ਕਿਲੋ ਰਿਕਵਰ ਕੀਤੀ ਸੀ delhi ਪੁਲਿਸ ਨੇ। ਜਿਹੜਾ ਕਿੰਗ ਪਿਨ ਹੈ, ਉਹ ਨਵਪ੍ਰੀਤ ਹੈ, ਬਿਆਸ ਦਾ ਰਹਿਣ ਵਾਲਾ, ਟਰਕੀ 'ਚ ਬੈਠਾ। ਇਹ ਜਿਹੜੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਨੇ, ਜਿਹੜੇ ਆਪਸ ਵਿੱਚ ਰਿਸ਼ਤੇਦਾਰ ਹੈ, ਇਹ ਉਹਨਾਂ ਦੇ ਉਹਦੇ ਟੱਚ ਸੀਗੇ। ਤੇ ਖੇਪ ਜਿਹੜੀ ਅੱਠ ਕਿਲੋ ਜਿਹੜੀ ਆਈ ਹੈ, ਉਹ ਜੇ ਕੇ ਰੂਟ ਤੋਂ ਆਈ ਹੈ। ਬਾਕੀ ਜਿਹੜੀ ਹੈ ਵਾਇਆ ਸੀ ਰੂਟ ਗੁਜਰਾਤ ਤੋਂ ਚਾਲੀ ਕਿਲੋ ਆਈ ਸੀਗੀ। ਤੇ ਓਰੀਜਨਲੀ ਖੇਪ ਦੀ ਕੁਆਂਟੀਟੀ ਜ਼ਿਆਦਾ ਸੀਗੀ। ਇਹਨਾਂ ਨੇ ਕਾਫੀ ਵੇਚ ਵੀ ਦਿੱਤੀ ਹੈ, ਕੋਈ ਵੀਹ ਕਿਲੋ, ਪੰਦਰਾਂ ਕਿਲੋ, ਪੱਚੀ ਕਿਲੋ ਤੱਕ ਵੇਚ ਚੁੱਕੇ ਹੈ ਪਿਛਲੇ ਇੱਕ ਡੇਢ ਸਾਲ ਤੱਕ। ਤੇ ਖੇਪਾਂ ਹੋਰ ਵੀ ਆਈਆਂ। ਤੇ basically it it was it is a transit route. ਔਰ ਅ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਇਹ ਜ਼ਿਆਦਾਤਰ ਜਿਹੜੀ ਜਾਣੀ ਸੀਗੀ, ਉਹ ਯੂਰਪ 'ਚ ਜਾਣੀ ਸੀਗੀ, ਹਵਾਲਾ, ਹਾਂ, ਵਿਦੇਸ਼ ਜਾਣੀ ਸੀ।
ਵਿਦੇਸ਼ ਵਿਦੇਸ਼
ਹਵਾਲਾ ਆਪਰੇਟਰਸ ਜਿਹੜੇ ਹੈ, ਉਹ ਵੀ ਆਇਡੈਂਟੀਫਾਈ ਕਰ ਲਏ ਗਏ ਹੈ। ਇਹਨਾਂ ਦੇ ਬਾਕੀ ਸਾਥੀ ਇੱਕ ਦੋ ਹੋਰ ਵੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਤੇ ਦਬਿਸ਼ ਜਾਰੀ ਹੈ।
ਤਿੰਨ ਜਣੇ ਗ੍ਰਿਫਤਾਰ ਕੀਤੇ ਆ, ਇਹ ਆਪਸ 'ਚ ਰਿਸ਼ਤੇਦਾਰ ਹੈਗੇ ਜਾਂ
ਤੇ ਆਪ ਆਪ- ਆਪਸ ਵਿੱਚ ਰਿਸ਼ਤੇਦਾਰ। ਇੱਕੀ ਲੱਖ ਰੁਪਏ ਕੈਸ਼ ਵੀ ਬਰਾਮਦ ਹੋਇਆ।
ਹੋਰ ਇਹ- ਇਹ- ਇਹਨਾਂ ਤੋਂ ਮੁੱਢਲੀ ਪੁੱਛਗਿੱਛ ਜਿਹੜੀ ਹੋਈ ਹੈ, ਉਹਦੇ ਤੋਂ ਲੱਗਦਾ ਕਿ ਹੋਰ ਕੁਆਂਟੀਟੀ ਜਾਂ ਹੋਰ ਕੈਸ਼ ਜਿਹੜਾ ਹੈ?
ਜੀ ਜੀ ਹੋਰ ਹੋਰ ਵੀ ਰਿਕਵਰੀ ਹੋਣ ਦੀ ਸੰਭਾਵਨਾ ਹੈ।
ਜਿਹੜਾ ਇੱਕੀ ਲੱਖ ਰੁਪਇਆ ਮਿਲਿਆ ਹੈਗਾ, ਉਸ ਤੋਂ ਇਲਾਵਾ ਵੀ ਕੋਈ ਕੈਸ਼?
ਹਾਂ, ਹੋਰ ਕੈਸ਼ ਹਮ ਥੋੜ੍ਹੀ ਦੇਰ ਪਹਿਲਾਂ ਹੋਰ ਰਿਕਵਰੀ ਹੋਈ, ਇਹਨਾਂ ਦੇ ਬੈਂਕ ਲੋਕਰ 'ਚ ਵੀਹ ਲੱਖ ਰੁਪਏ ਪਿਆ ਹੋਇਆ ਸੀਗਾ, ਉਹ ਵੀ।
ਜਿਹੜਾ ਟਰਕੀ ਦੇ ਵਿੱਚ ਰਹਿ ਰਿਹਾ ਨਵਪ੍ਰੀਤ, ਜਿਹੜਾ ਪਿਛਲੇ ਮਾਮਲਿਆਂ ਦੇ ਵਿੱਚ ਵੀ ਆਪਣੇ ਨਾਮਜ਼ਦ ਹੈਗਾ ਆ, ਅ, ਲੋੜੀਂਦਾ ਵੀ ਹੈਗਾ ਪੁਲਿਸ ਨੂੰ, ਉਹਨੂੰ ਕਦੋਂ ਤੱਕਰ?
ਉਹਨੂੰ ਨੋਮੀਨੇਟ ਤਾਂ ਹੋ ਗਿਆ ਹੈ, ਬਾਕੀ ਕੰਸਰਨਡ ਅਥਾਰਟੀਜ਼ ਨਾਲ ਗੱਲ ਕਰਕੇ ਰੈੱਡ ਕਾਰਨਰ ਨੋਟਿਸ ਨਿਕਲਵਾਏਂਗੇ ਉਹਦਾ।
ਜਿਹੜੀ ਪੁਲਿਸ ਵੱਲੋਂ ਪਿਕਸ ਜਾਰੀ ਕੀਤੀਆਂ ਜਾਂ ਵੀਡੀਓਜ਼ ਜਾਰੀ ਕੀਤੀਆਂ, ਉਹਨਾਂ ਦੇ ਉੱਪਰ ਕੋਡਸ ਲੱਗੇ ਹੋਏ ਆ ਡਬਲ ਸੈਵਨ ਡਬਲ ਸੈਵਨ ਜਾਂ ਟ੍ਰਿਪਲ ਫੋਰ ਟ੍ਰਿਪਲ ਨਾਈਨ।
ਇਹ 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 ਕੁਆਲਿਟੀ ਕੰਟਰੋਲ ਦਾ ਕੋਡ ਹੈ। ਕੁਆਲਿਟੀ ਜਿਹੜੀ ਹੈ, ਇਹ ਕੁਝ ਫੈਕਟਰੀਜ਼ ਹੈ ਪਿਸ਼ਾਵਰ, ਪਾਕਿਸਤਾਨ 'ਚ, ਇਹ ਉਹ ਸਟੈਂਪਿੰਗ ਕਰਦੀਆਂ ਨੇ। Thank you.
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਸਨ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਕਿੱਦਾਂ ਇਹ ਜਿਹੜੇ ਪਿਛਲੇ ਮਾਮਲੇ ਜਿਹੜੇ ਸੀਗੇ ਨਵਪ੍ਰੀਤ ਦੇ ਨਾਲ ਜੁੜੇ ਹੋਏ, ਜਦੋਂ ਸਾਢੇ ਤਿੰਨ ਸੌ ਕਿਲੋ ਹੈਰੋਇਨ ਬਰਾਮਦ ਕੀਤੀ ਸੀ, ਉਸ ਤੋਂ ਬਾਅਦ ਤੀਹ ਕਿਲੋ ਹੈਰੋਇਨ ਬਰਾਮਦ ਕੀਤੀ ਸੀ, ਉਹਨਾਂ ਮਾਮਲਿਆਂ ਨੂੰ ਹੀ ਖੰਗਾਲਦੇ ਹੋਏ ਪੁਲਿਸ ਇਹਨਾਂ ਤੱਕ ਪਹੁੰਚੀ ਆ। ਇਹਨਾਂ ਦੇ ਵਿੱਚ ਬਾਪ ਹੈਗਾ, ਬੇਟੀ ਹੈਗੀ ਤੇ ਉਹਦਾ ਜਵਾਈ ਹੈਗਾ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ, ਅੜਤਾਲੀ ਕਿਲੋ ਅਹ, ਜਿਹੜੀ ਹੈਰੋਇਨ ਆ ਉਹ ਬਰਾਮਦ ਕੀਤੀ, ਇੱਕੀ ਲੱਖ ਰੁਪਏ ਡਰੱਗ ਮਨੀ ਆ। ਔਰ ਇਹਨਾਂ ਤੋਂ ਪੁੱਛ ਪੜਤਾਲ ਜਾਰੀ ਹੈਗੀ ਆ। ਹੋਰ ਵੀ ਮਾਮਲੇ ਜਿਹੜੇ, ਹੋਰ ਵੀ ਜਿਹੜੇ ਸ- ਸਬੂਤ ਹੈਗੇ ਜਾਂ ਹੋਰ ਵੀ ਜਿਹੜੀ ਕੁਆਂਟੀਟੀ ਹੈਗੀ ਆ, ਉਹ ਅਹ, ਜਲਦੀ ਹੀ ਅਹ, ਪੁਲਿਸ ਉਹਦਾ ਵੀ ਖੁਲਾਸੇ ਕਰੇਗੀ। ਪਰ ਇੱਕ ਹਿਸਟੋਰੀਕਲ ਰਿਕਵਰੀ ਜਿਹੜੀ ਜਲੰਧਰ ਪੁਲਿਸ ਨੇ ਕੀਤੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।